ਸਰ, ਨਸ਼ਿਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਜੀ, ਉਸ ਦੇ ਬਾਰੇ ਜੀ।
ਜੀ, ਇਹ ਅੱਜ ਜਿਹੜਾ ਤੁਸੀਂ ਆ ਦੇਖ ਰਹੇ ਹੋ, ਜਿਹੜਾ ਮਹਿਲਨੁਮਾ ਘਰ ਬਣਾਇਆ ਹੋਇਆ ਹੈ, ਤੇ ਇਹਦੇ ਸੰਬੰਧੀ ਜਿਹੜੇ ਗਵਰਨਮੈਂਟ ਵੱਲੋਂ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਇਹਦੇ ਵਿੱਚ ਜਿਹੜਾ ਜਦੋਂ ਪਤਾ ਲੱਗਿਆ ਪ੍ਰਸ਼ਾਸਨ ਨੂੰ ਵੀ ਇਹ ਇੱਕ ਇਲੀਗਲ ਜਗ੍ਹਾ ਤੇ ਇੱਕ ਘਰ ਬਣਿਆ ਹੋਇਆ ਹੈ, ਵੀ ਇੱਕ ਕਿਹੜੀ ਲੈਂਡ ਹੈ ਜੀ? ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਹੈ ਜੀ। ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਪਰ ਜਿਹੜਾ ਇਹ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੈ, ਜਿਹੜੇ ਇਹਨਾਂ ਨੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਨਸ਼ਿਆਂ ਨੂੰ ਵੇਚ ਕੇ, ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਕੇ, ਬਰਬਾਦ ਕਰਕੇ ਜੋ ਇਹਨਾਂ ਨੇ ਪੈਸੇ ਬਣਾਏ ਹੋਏ ਆ, ਤੇ ਉਹ ਪੈਸਿਆਂ ਦਾ ਇਹਨਾਂ ਨੇ ਇੱਕ ਆਹ ਮਹਿਲਨੁਮਾ ਘਰ, ਵੱਡਾ ਘਰ ਬਣਾਇਆ, ਜਿਸ ਦਾ ਤੁਸੀਂ ਦੇਖ ਸਕਦੇ ਆ ਵੀ ਇੰਨੀ ਸਿਕਿਉਰਿਟੀ, ਇੰਨਾ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਲਾ ਕੇ ਤੇ ਉੱਚੀਆਂ ਕੋਈ 12-15 ਫੁੱਟ ਕੰਧਾਂ, ਤੇ ਜੇਲ੍ਹ ਦਾ ਇਹੋ ਜਿਹਾ ਕੁਝ ਹੁੰਦਾ। ਇਹਨਾਂ ਨੇ ਐਸਾ ਬਣਾ ਕੇ ਜਿਹੜੇ ਨਸ਼ੇ ਤੋਂ ਬਣਾਏ ਹੋਏ ਪੈਸੇ, ਕਾਰੋਬਾਰ ਤੋਂ ਨਜਾਇਜ਼ ਪੈਸੇ ਬਣਾਏ, ਉਹਦਾ ਘਰ ਬਣਾਇਆ। ਇਹਦੀ ਅੱਜ ਡਿਮੋਲਿਸ਼ ਕਰਨ ਦੀ ਸਾਡੇ ਤੋਂ ਪ੍ਰਸ਼ਾਸਨ ਵੱਲੋਂ ਪੁਲਿਸ ਸਹਾਇਤਾ ਵੀ ਮੰਗੀ ਗਈ, ਜਿਸ ਤੇ ਅਸੀਂ ਪੁਲਿਸ ਸਹਾਇਤਾ ਦੇ ਕੇ ਇਸ ਦਾ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹਦੇ ਵਿੱਚ ਇਸ ਨੂੰ ਡਿਮੋਲਿਸ਼ ਕਰ ਰਹੇ ਆ। ਤੇ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਜੋਗਿੰਦਰ ਸਿੰਘ ਸ਼ੰਮੀ ਆ, ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਇਹਦੇ ਤੇ 29 ਮੁਕੱਦਮੇ ਦਰਜ, ਜਿਹੜੇ NDPS ਦੇ 29 ਮੁਕੱਦਮੇ ਦਰਜ, ਜਿਨ੍ਹਾਂ ਚੋਂ ਪੰਜ ਚੋਂ ਸਜ਼ਾ ਹੋ ਚੁੱਕੀ ਹੈ, ਦੋ ਚੋਂ ਬਰੀ ਹੈ ਤੇ 16 ਹਜੇ ਜ਼ੇਰੇ ਸਮਾਅਤ ਹੈ ਤੇ 6 ਹਜੇ ਅੰਡਰ ਇਨਵੈਸਟੀਗੇਸ਼ਨ ਕੇਸ ਹੈ। ਇਹ ਬਠਿੰਡੇ ਜੇਲ੍ਹ 'ਚ ਬੰਦ ਹੈ ਤੇ ਇਹ ਲੁੱਟਾਂ ਖੋਹਾਂ ਦੇ ਵੀ ਇਹਦੇ ਵਿੱਚ ਇਹਦੇ ਤੇ ਮੁਕੱਦਮੇ ਦਰਜ ਹੈ। ਤੇ ਇਵੇਂ ਹੀ ਜਿਹੜਾ ਇਸ ਦਾ ਸੋਨੂ ਪੁੱਤਰ ਲਾਲ ਸਿੰਘ, ਜਿਹੜਾ ਇਹਦਾ ਭਰਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਹੈ। ਇਹ ਦੋ 'ਚ ਸਜ਼ਾ ਹੋ ਚੁੱਕਿਆ ਹੈ, ਇੱਕ 'ਚ ਬਰੀ ਹੈ, ਗੋਇੰਦਵਾਲ ਜੇਲ੍ਹ 'ਚ ਹੈ। ਲਾਲ ਸਿੰਘ ਪੁੱਤਰ ਸੁੰਦਰ ਸਿੰਘ ਵਾਸੀ ਨਿਹਾਲਾ ਕਿਲਚਾ, ਇਹ ਵੀ ਇਹਨਾਂ ਦੇ ਲਾਲ ਇਹਦਾ ਭਰਾ ਇੱਕ, ਉਹਦੇ ਤੇ ਦੋ ਪਰਚੇ ਦਰਜ ਹੈ ਜੀ। ਇੱਕ ਕੁਸ਼ਲਿਆ ਬਾਈ ਪਤਨੀ ਲਾਲ ਸਿੰਘ, ਦੋ ਪਰਚੇ ਉਹਦੇ ਤੇ ਦਰਜ ਹੈ। ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ ਪਿੰਡ ਨਿਹਾਲਾ ਕਿਲਚਾ, ਇੱਕ ਪਰਚਾ ਉਹਦੇ ਤੇ ਦਰਜ ਹੈ। ਤੇ ਇਹ ਇੰਨੇ ਪਰਚੇ ਦਰਜ ਹੈ। ਇੱਥੇ ਇੱਕ ਹੋਰ ਵੀ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ ਵੀ ਇਹਦੇ ਕੁਲਦੀਪ ਸਿੰਘ ਪੁੱਤਰ ਸੁਰਜੀਤ ਸਿੰਘ, ਵੇੜਾ ਬਘੇਲਾ, ਥਾਣਾ ਮਹਿਤਪੁਰ, ਜੋ ਇਹਦਾ ਮਾਮਾ ਹੈ, ਲਾਲ ਸਿੰਘ ਇਹਦਾ ਮਾਮਾ ਲੱਗਦਾ। ਇਹ ਵੀ ਅਸੀਂ ਜਿਹੜਾ ਕੱਲ ਅਸੀਂ ਮੁਕੱਦਮਾ ਪਰਸੋਂ 11 ਤਰੀਕ ਨੂੰ, ਮੁਕੱਦਮਾ ਨੰਬਰ 99 ਮਿਤੀ 11/5/25 ਨੂੰ, ਜਿਹਦੇ ਵਿੱਚ 150 ਗ੍ਰਾਮ ਅਫੀਮ ਸੀ ਤੇ 11,59,500 ਰੁਪਇਆ ਡਰੱਗ ਮਨੀ ਮਿਲਿਆ ਸੀ। ਉਹ ਇਸ ਦਾ ਭਾਂਜਾ ਹੈ, ਜਿਹੜੇ ਇਸ ਜਿਹੜਾ ਪੈਡਲਰ ਹੈ, ਯਾਨੀ ਜਿਹੜਾ ਇਹ ਸਪਲਾਇਰ ਹੈ, ਸਮਗਲਰ ਹੈ ਵੱਡੇ ਲੈਵਲ ਦਾ।
ਪੂਰਾ ਪਰਿਵਾਰ ਹੀ ਸਰ ਇਹਨਾਂ ਦਾ?
ਉਹ ਵੀ ਇਹਦਾ ਘਰ ਹੈ ਜਿਹੜਾ ਇਸ ਬੰਦੇ ਦਾ, ਜਿਹੜਾ ਜੋਗਿੰਦਰ ਸਿੰਘ ਸ਼ੰਮੀ ਦਾ ਘਰ ਹੈ, ਸ਼ਹਿਰ ਦੇ ਵਿੱਚ ਫਿਰੋਜ਼ਪੁਰ, ਉੱਥੋਂ ਉਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਰਿਕਵਰੀ ਹੋਈ ਸੀ 11,59,500 ਰੁਪਏ ਦੀ, ਜਿਹੜੇ ਡਰੱਗ ਮਨੀ ਸਮੇਤ, ਜਿਹੜਾ ਕਿ ਇਹ ਡਰੱਗਸ ਦਾ ਇਲ ਗੋਟਨ ਮਨੀ ਹੈ, ਜਿਹੜਾ ਨਜਾਇਜ਼ ਇਹ ਡਰੱਗਸ ਨੂੰ ਵੇਚ ਕੇ ਇਹਨਾਂ ਨੇ ਨਜਾਇਜ਼ ਕਮਾਈ ਕੀਤੀ।
ਯਾਨੀ ਕਿ ਸਾਰਾ ਪਰਿਵਾਰ ਹੀ
ਮੁਕੱਦਮੇ ਜੀ ਇੱਥੇ ਦਰਜ, ਜਿਨ੍ਹਾਂ ਚੋਂ ਪੰਜਾਂ 'ਚ ਸਜ਼ਾ ਹੋ ਚੁੱਕਿਆ ਉਹਦੇ ਵਿੱਚ।
ਯਾਨੀ ਕਿ ਸਾਰਾ ਪਰਿਵਾਰ।
ਦੇਖੋ, ਤੁਹਾਡੇ ਸਾਹਮਣੇ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਨਸ਼ੇ ਦੇ ਪੈਸੇ ਤੋਂ ਅਜਿਹੀ ਏਡੀ ਵੱਡੀ ਜਾਇਦਾਦ ਬਣਾਈ ਹੈ, ਜਿਹੜੀ ਆ ਘੱਟੋ ਘੱਟ ਕਰੋੜ ਰੁਪਏ ਤੋਂ ਉੱਪਰ ਦੀ ਜਾਇਦਾਦ।
ਇਹ ਸਰ ਕਿੰਨੇ ਏਰੀਆ ਦੇ ਵਿੱਚ ਬਣੀ ਹੋਊਗੀ?
ਇਹ ਹੁਣੇ ਜੀ ਇਹ 1.5-2 ਕਨਾਲ ਚ, 2-3 ਕਨਾਲ ਚ ਹੋਈ।
ਸਰ, ਜਿਹੜੀ ਮਿਸੀ ਦੇ
ਉਹ ਐਨਡੀਪੀਐਸ ਦੇ ਜੀ।
ਐਨਡੀਪੀਐਸ।
ਹਾਂਜੀ।
ਸਰ, ਇਹ ਜਿਹੜੀ ਵੀ
ਦੇਖੋ ਜੀ, ਉਹਦੀ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ, ਜਿਹੜਾ ਕੋਈ ਇਹ ਤਾਂ ਬਿਲਕੁਲ ਇਲੀਗਲ ਜਗ੍ਹਾ ਤੇ ਬਣਿਆ ਹੋਇਆ, ਇਲੀਗਲੀ ਬਣਿਆ ਹੋਇਆ, ਤੇ ਉਹਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਾਨੂੰਨ ਅਨੁਸਾਰ, ਕਾਨੂੰਨ ਤੋਂ ਅਸੀਂ ਬਾਹਰ ਜਾਣਾ ਨਹੀਂ, ਕਾਨੂੰਨ ਅਨੁਸਾਰ ਕਾਰਵਾਈ।
ਇਹ ਸਰ ਪੰਜਾਬ ਸਰਕਾਰ
ਹਾਂਜੀ, ਇਹ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਪੰਜਾਬ ਗਵਰਨਮੈਂਟ।
ਇਹਦੇ ਨਾਲ।